ਇੱਥੈ ਉਥੈ ਰਖਵਾਲਾ, ਪ੍ਰਭ ਸਤਿਗੁਰ ਦੀਨ ਦਿਆਲਾ। ਸਤਿਗੁਰੂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਆਗਰੇ ਦੀਆਂ ਸੰਗਤਾਂ ਨੂੰ ਤਾਰ ਰਹੇ ਨੇ। ਆਗਰੇ ਪਹੁੰਚੇ ਹੋਏ ਨੇ ਮਹਾਰਾਜ। ਕੀ ਹੋਇਆ ਕਿ ਇੱਕ ਪਾਸੇ ਸਤਿਗੁਰਾਂ ਦਾ ਤੰਬੂ ਲੱਗਿਆ ਹੋਇਆ ਹੈ ਤੇ ਨਾਲ ਹੀ ਹਿੰਦੁਸਤਾਨ ਦੇ ਬਾਦਸ਼ਾਹ ਜਹਾਂਗੀਰ ਦਾ ਤੰਬੂ ਹੈ। ਮੁਲਾਕਾਤ ਹੋਈ ਮਹਾਰਾਜ ਦੇ ਨਾਲ ਤੇ ਪੁੱਛਣ ਲੱਗਿਆ, ਮਹਾਰਾਜ ਮੈਂ ਤਾਂ ਬਾਦਸ਼ਾਹ ਹੋਇਆ, ਹਿੰਦੁਸਤਾਨ ਦਾ ਬਾਦਸ਼ਾਹ, ਮੈਨੂੰ ਸਾਰੇ ਲੋਕ ਬਾਦਸ਼ਾਹ ਆਖਦੇ ਨੇ ਤੇ ਤੁਹਾਨੂੰ ਲੋਕ ਸੱਚੇ ਪਾਤਸ਼ਾਹ ਕਿਉਂ ਆਖਦੇ ਨੇ? ਤੁਹਾਡੇ ਸਿੱਖ ਤੁਹਾਨੂੰ ਸੱਚੇ ਪਾਤਸ਼ਾਹ ਆਖਦੇ ਨੇ ਤੇ ਸੱਚੇ ਪਾਤਸ਼ਾਹ ਕਿਉਂ ਆਖਦੇ ਨੇ? ਇਹ ਜਹਾਂਗੀਰ ਨੇ ਸਾਹਿਬ ਸ੍ਰੀ ਹਰਗੋਬਿੰਦ ਜੀ ਮਹਾਰਾਜ ਤੋਂ ਪੁੱਛਣਾ ਕੀਤਾ। ਸਤਿਗੁਰੂ ਆਖਣ ਲੱਗੇ, ਭਾਈ ਮੈਂ ਤਾਂ ਕਿਸੇ ਨੂੰ ਸੱਚੇ ਪਾਤਸ਼ਾਹ ਆਖਣ ਲਈ ਨਹੀਂ ਕਿਹਾ, ਤੇ ਤੂੰ ਉਹਨਾਂ ਨੂੰ ਪੁੱਛ ਜੋ ਸੱਚੇ ਪਾਤਸ਼ਾਹ ਆਖਦੇ ਨੇ, ਕਿਉਂ ਆਖਦੇ ਨੇ ਸੱਚੇ ਪਾਤਸ਼ਾਹ? ਬਚਨ ਬਿਲਾਸ ਕਰ ਰਹੇ ਨੇ ਤੇ ਇੱਧਰ ਸਤਿਗੁਰਾਂ ਦੇ ਆਉਣ ਦੀ ਸੂਚਨਾ ਇੱਕ ਸਿੱਖ ਨੂੰ ਮਿਲਦੀ ਹੈ। ਗਰੀਬ ਸਿੱਖ ਨੂੰ ਸੂਚਨਾ ਮਿਲੀ, ਘਾਹ ਖੋਤ ਰਿਹਾ ਹੈ ਖੇਤਾਂ ਦੇ ਵਿੱਚੋਂ। ਇਸ ਨੂੰ ਪਤਾ ਲੱਗਿਆ ਕਿ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਜੀ ਮਹਾਰਾਜ ਆਗਰੇ ਪਹੁੰਚੇ ਹੋਏ ਨੇ। ਘਰ ਪਹੁੰਚਦਾ ਹੈ, ਆਪਣੀ ਘਰ ਵਾਲੀ ਨੂੰ ਆਖਦਾ ਹੈ, ਭਲੀਏ ਆਪਾਂ ਗਰੀਬ ਲੋਕ ਹਾਂ, ਸ੍ਰੀ ਅੰਮ੍ਰਿਤਸਰ ਸਾਹਿਬ ਤਾਂ ਆਪਣੇ ਤੋਂ ਜਾਇਆ ਨਹੀਂ ਜਾਂਦਾ ਤੇ ਸਤਿਗੁਰੂ ਮਹਾਰਾਜ ਆਪਣਾ ਪਰਲੋਕ ਸਵਾਰਨ ਲਈ ਇੱਥੇ ਆਏ ਹੋਏ ਨੇ, ਆਗਰੇ ਵਿੱਚ ਆਏ ਹੋਏ ਨੇ ਤੇ ਆਪਾਂ ਦਰਸ਼ਨ ਕਰਨੇ ਨੇ, ਖੁਸ਼ੀਆਂ ਲੈਣੀਆਂ ਨੇ ਸਤਿਗੁਰਾਂ ਤੋਂ। ਤੇ ਤੂੰ ਇਸ ਤਰ੍ਹਾਂ ਕਰੀਂ, ਅੱਜ ਅੱਧੀ ਰਾਤ ਗਈ ਮੈਨੂੰ ਉਠਾਲ ਦੇਵੀਂ ਤੇ ਮੈਂ ਦੋ ਪੰਡਾਂ ਘਾਹ ਦੀਆਂ ਖੋਤ ਲਿਆਵਾਂਗਾ ਤੇ ਇੱਕ ਪੰਡ ਵੇਚ ਕੇ ਘਰ ਦਾ ਗੁਜ਼ਾਰਾ ਚੱਲ ਜਾਵੇਗਾ ਤੇ ਇੱਕ ਪੰਡ ਮੈਂ ਸਤਿਗੁਰਾਂ ਦੀ ਸੇਵਾ ਦੇ ਵਿੱਚ ਹਾਜ਼ਰ ਕਰ ਦੇਵਾਂਗਾ। ਬੜਾ ਚਾਅ ਹੈ, ਪਹਿਲੀ ਵਾਰੀ ਦਰਸ਼ਨ ਕਰਨੇ ਨੇ ਸਿੱਖ ਨੇ ਅੱਜ। ਅੱਧੀ ਰਾਤ ਉੱਠਿਆ ਤੇ ਜਾ ਘਾਹ ਦੀਆਂ ਪੰਡਾਂ ਦੋ ਖੋਤ ਲਈਆਂ ਇਸਨੇ। ਇੱਕ ਪੰਡ ਜਾ ਮੰਡੀ ਵਿੱਚ ਵੇਚ ਦਿੱਤੀ, ਦੋ ਦਮੜੀਆਂ ਲੈ ਆਂਦੀਆਂ। ਦੋ ਦਮੜੀਆਂ ਲੈ ਕੇ ਇੱਕ ਦਮੜੀ ਆਪਣੀ ਘਰਵਾਲੀ ਨੂੰ ਦੇ ਦਿੱਤੀ ਘਰ ਦੇ ਗੁਜ਼ਰਾਨ ਵਾਸਤੇ, ਲੈ ਭਲੀਏ ਬੱਚਿਆਂ ਲਈ ਪ੍ਰਸ਼ਾਦੇ ਪਾਣੀ ਦਾ ਪ੍ਰਬੰਧ ਕਰ ਲਵੀਂ। ਤੇ ਦੂਸਰੀ ਦਮੜੀ ਤੇ ਇੱਕ ਘਾਹ ਦੀ ਪੰਡ ਲੈ ਕੇ ਸਤਿਗੁਰਾਂ ਦੇ ਦਰਸ਼ਨ ਕਰਨ ਲਈ ਚੱਲ ਪੈਂਦਾ ਹੈ।
ਪਹੁੰਚ ਜਾਂਦਾ ਹੈ ਪਾਤਸ਼ਾਹ ਦੇ ਤੰਬੂ ਦੇ ਕੋਲ, ਵੇਖਦਾ ਹੈ ਤੇ ਕਿਤਨੇ ਤੰਬੂ ਲੱਗੇ ਨੇ ਤੇ ਦਰਬਾਨਾਂ ਤੋਂ ਪੁੱਛ ਲੈਂਦਾ ਹੈ ਕਿ ਮੈਂ ਸੱਚੇ ਪਾਤਸ਼ਾਹ ਨੂੰ ਮਿਲਣਾ ਹੈ। ਇਹ ਦਰਬਾਨਾਂ ਨੂੰ ਸੱਚੇ ਪਾਤਸ਼ਾਹ ਦਾ ਕੀ ਪਤਾ, ਉਹਨਾਂ ਨੇ ਬਾਦਸ਼ਾਹ ਜਹਾਂਗੀਰ ਦੇ ਕੋਲ ਭੇਜ ਦਿੱਤਾ। ਜਹਾਂਗੀਰ ਦੇ ਤੰਬੂ ਦੇ ਵੱਲ ਇਸ਼ਾਰਾ ਕਰ ਦਿੱਤਾ ਕਿ ਉੱਥੇ ਬੈਠੇ ਨੇ ਸੱਚੇ ਪਾਤਸ਼ਾਹ। ਇਹ ਸਿੱਖ ਜਾਂਦਾ ਹੈ ਤੇ ਜਹਾਂਗੀਰ ਦੇ ਸਾਹਮਣੇ ਦਮੜੀ ਰੱਖ ਕੇ ਤੇ ਘਾਹ ਦੀ ਪੰਡ ਰੱਖ ਕੇ ਮੱਥਾ ਟੇਕ ਦਿੰਦਾ ਹੈ, ਅਰਦਾਸਾਂ ਕਰਦਾ ਹੈ, ਮੈਨੂੰ ਚਰਨੀ ਲਾ ਲੋ ਜੀ ਸਤਿਗੁਰ ਪਿਆਰੇ, ਸਤਿਗੁਰ ਪਿਆਰੇ, ਮੈਨੂੰ ਚਰਨੀ ਲਾ ਲੋ ਜੀ ਸਤਿਗੁਰ ਪਿਆਰੇ, ਸਤਿਗੁਰ ਪਿਆਰੇ, ਮੈਨੂੰ ਚਰਨੀ ਲਾ ਲੋ ਜੀ ਸਤਿਗੁਰ ਪਿਆਰੇ, ਸਤਿਗੁਰ ਪਿਆਰੇ। ਅਰਦਾਸਾਂ ਕਰੀ ਜਾ ਰਿਹਾ ਹੈ ਤੇ ਉਧਰ ਜਹਾਂਗੀਰ ਵੇਖ ਰਿਹਾ ਹੈ ਕੋਈ ਗਰੀਬੜਾ ਸਿੱਖ ਹੈ, ਦਮੜੀ ਸਾਹਮਣੇ ਰੱਖੀ ਹੈ ਤੇ ਮੱਥਾ ਇਸ ਨੇ ਟੇਕ ਦਿੱਤਾ, ਮੈਲੇ ਕਚੈਲੇ ਕੱਪੜੇ ਨੇ। ਜਹਾਂਗੀਰ ਆਖਦਾ ਹੈ, ਹਾਂ ਭਾਈ, ਕਿਸ ਮਨੋਰਥ ਆਉਣਾ ਹੋਇਆ? ਆਖਣ ਲੱਗਿਆ, ਪਾਤਸ਼ਾਹ ਆਪ ਜੀ ਕਿਰਪਾ ਕਰੋ, ਮੇਰਾ ਲੋਕ ਮੇਰਾ ਪਰਲੋਕ ਸਵਾਰ ਦੇਵੋ। ਜਹਾਂਗੀਰ ਮੁਸਕਰਾਉਣ ਲੱਗਾ, ਆਖਣ ਲੱਗਾ, ਮੇਰੇ ਕੋਲੇ ਲੋਕ ਪਰਲੋਕ ਕਿੱਥੇ? ਆਖਣ ਲੱਗਿਆ, ਮੈਂ ਭਾਈ ਹਿੰਦੁਸਤਾਨ ਦਾ ਰਾਜਾ ਹਾਂ, ਮੈਥੋਂ ਜੋ ਕੁਝ ਮਰਜ਼ੀ ਮਾਇਆ ਮੰਗ ਲੈ, ਕੁਝ ਵੀ ਮੰਗ ਲੈ, ਮੈਂ ਦੇ ਸਕਦਾ ਹਾਂ, ਪਰ ਲੋਕ ਪਰਲੋਕ ਤੇ ਮੇਰਾ ਵਸ ਨਹੀਂ। ਹਾਂ, ਮੈਂ ਤੇਰੀ ਗਰੀਬੀ ਦੇ ਵੱਲ ਵੇਖ ਕੇ ਤੈਨੂੰ ਦੋ ਪਿੰਡ ਦੇ ਦਿੰਦਾ ਹਾਂ, ਦੋ ਪਿੰਡਾਂ ਦੀ ਜਗੀਰਦਾਰੀ ਦੇ ਦਿੰਦਾ ਹਾਂ ਤੈਨੂੰ। ਇਸ ਸਿੱਖ ਨੇ ਕੀ ਕੀਤਾ, ਉਹ ਦਮੜੀ ਬਾਦਸ਼ਾਹ ਦੇ ਅੱਗੋਂ ਚੱਕ ਲਈ। ਬਾਦਸ਼ਾਹ ਨੂੰ ਪਤਾ ਲੱਗ ਗਿਆ ਕਿ ਸਿੱਖ ਸਤਿਗੁਰਾਂ ਦਾ ਸੱਚਾ ਸੇਵਕ ਹੈ। ਆਖਣ ਲੱਗੇ, ਤੂੰ ਇਸ ਤਰ੍ਹਾਂ ਕਰ, ਚਾਰ ਪਿੰਡ ਲੈ ਲੈ, ਇਹ ਦਮੜੀ ਨਾ ਚੱਕ, ਇੱਥੇ ਪਈ ਰਹਿਣ ਦੇ। ਤੇ ਇਸ ਨੇ ਦਮੜੀ ਚੱਕੀ ਤੇ ਘਾਹ ਵਾਲੀ ਪੰਡ ਚੱਕਣ ਲੱਗਦਾ ਹੈ। ਆਖਣ ਲੱਗਿਆ, ਛੇ ਪਿੰਡ ਲੈ ਲੈ।
ਇਹ ਘਾਹ ਇੱਥੇ ਪਿਆ ਰਹਿਣ ਦੇ। ਉਹ ਸਿੱਖ ਨੇ ਬਾਦਸ਼ਾਹ ਦੀ ਇੱਕ ਨਹੀਂ ਸੁਣੀ, ਉਹ ਦਮੜੀ ਲੈ ਕੇ ਤੇ ਘਾਹ ਦੀ ਪੰਡ ਚੁੱਕ ਕੇ ਬਾਹਰ ਨਿਕਲ ਜਾਂਦਾ ਹੈ। ਬਾਹਰ ਨਿਕਲ ਕੇ ਨਾਲ ਵਾਲੇ ਤੰਬੂ ਵਿੱਚ ਚਲਾ ਜਾਂਦਾ ਹੈ, ਜਿੱਥੇ ਸਤਿਗੁਰੂ ਮਹਾਰਾਜ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਬਿਰਾਜਮਾਨ ਨੇ। ਜਾ ਦਮੜੀ ਰੱਖ ਕੇ ਪ੍ਰਣਾਮ ਕਰਦਾ ਹੈ ਸਤਿਗੁਰਾਂ ਨੂੰ। ਪਿੱਛੇ ਬਾਦਸ਼ਾਹ ਤੁਰਿਆ ਆ ਰਿਹਾ ਹੈ। ਜਦ ਦਮੜੀ ਰੱਖੀ, ਪ੍ਰਣਾਮ ਕੀਤਾ, ਘਾਹ ਦੀ ਪੰਡ ਇੱਕ ਪਾਸੇ ਰੱਖ ਕੇ ਬੈਠ ਜਾਂਦਾ ਹੈ ਤੇ ਸਤਿਗੁਰੂ ਮਹਾਰਾਜ ਨਿਹਾਲ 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 ਕਹਿ ਦਿੰਦੇ ਨੇ। ਤੇ ਪਿੱਛੇ ਬਾਦਸ਼ਾਹ ਖੜਾ ਹੋਇਆ ਹੈ, ਆਖਦਾ ਹੈ, ਸਤਿਗੁਰੂ ਪਾਤਸ਼ਾਹ, ਮੈਨੂੰ ਪਤਾ ਲੱਗ ਗਿਆ ਲੋਕ ਤੈਨੂੰ ਪਾਤਸ਼ਾਹ ਕਿਉਂ ਆਖਦੇ ਨੇ। ਤੂੰ ਲੋਕ ਸਵਾਰਨ ਵਾਲਾ ਹੈ, ਪਰਲੋਕ ਸਵਾਰਨ ਵਾਲਾ ਹੈ। ਅੱਜ ਇਸ ਨੇ ਇੱਕ ਦਮੜੀ ਰੱਖੀ ਤੇ ਤੂੰ ਇੱਕ ਦਮੜੀ ਤੇ ਨਿਹਾਲ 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 ਆਖ ਦਿੱਤਾ। ਮੈਨੂੰ ਪਤਾ ਲੱਗ ਗਿਆ ਸਤਿਗੁਰੂ ਤੈਨੂੰ ਕਿਉਂ ਪਾਤਸ਼ਾਹ ਆਖਦੇ ਨੇ। ਸਤਿਗੁਰੂ ਪਾਤਸ਼ਾਹ ਨੇ ਉਹ ਦਮੜੀ ਚੱਕੀ, ਆਖਣ ਲੱਗਿਆ, ਜਹਾਂਗੀਰ, ਇਹ ਦਮੜੀ ਇੱਕ ਦਮੜੀ ਨਹੀਂ, ਇਹ ਘਾਹ ਸਿਰਫ ਘਾਹ ਨਹੀਂ, ਇਹ ਤੇਰੇ ਰਾਜ ਦੀ ਕੀਮਤ ਨਾਲੋਂ ਜ਼ਿਆਦੇ ਹੈ। ਤੇਰੇ ਰਾਜ ਦੀ ਕੀਮਤ ਨਾਲੋਂ ਪਤਾ ਨਹੀਂ ਇਸ ਦਮੜੀ ਦੀ ਕਿਤਨੀ ਕੀਮਤ ਹੈ। ਤੂੰ ਇਸ ਸਿੱਖ ਨੂੰ ਕਿਤਨੇ ਲਾਲਚ ਦਿੱਤੇ, ਪਰ ਇਹ ਦਮੜੀ ਤੇਰੇ ਅੱਗੋਂ ਚੱਕ ਲਈ ਇਸਨੇ। ਇਸ ਦਮੜੀ ਦੀ ਕੀਮਤ ਤੇਰੇ ਰਾਜ ਨਾਲੋਂ ਕਿਤੇ ਵੱਧ ਹੈ ਭਾਈ। ਇਹ ਸਿਦਕ ਹੈ ਸਿੱਖ ਦਾ, ਸਿੱਖ ਸਿੱਖ ਦਾ ਪ੍ਰੇਮ ਹੈ ਜੋ ਇਹ ਦਮੜੀ ਹੈ। ਪ੍ਰੇਮਾ ਭਗਤੀ ਦਾ ਸੰਬੰਧ ਹੈ ਸਿੱਖ ਦਾ ਤੇ ਸਾਡਾ। ਪਿਆਰ ਤੇ ਸਤਿਕਾਰ ਦੇ ਨਾਲ ਦਰਸ਼ਨ ਦੀਦਾਰੇ ਕਰਨ ਆਇਆ ਹੈ ਸਿੱਖ। ਇਹ ਸਿੱਖ ਲੋਕ ਤੇ ਪਰਲੋਕ ਸਵਾਰਨ ਦੀ ਗੱਲ ਕਰ ਰਿਹਾ ਹੈ ਇੱਕ ਦਮੜੀ ਨਾਲ। ਇੱਕ ਦਮੜੀ ਨਾਲ ਨਹੀਂ ਭਾਈ, ਇਹ ਪ੍ਰੇਮ ਦੇ ਨਾਲ ਗੱਲ ਕਰ ਰਿਹਾ ਹੈ। ਅੱਜ ਇਸ ਦਾ ਲੋਕ ਤੇ ਪਰਲੋਕ ਸਵਰ ਗਿਆ ਹੈ। ਸਤਿਗੁਰੂ ਮਹਾਰਾਜ ਉਸ ਸਿੱਖ ਨੂੰ ਖੁਸ਼ੀਆਂ ਬਖਸ਼ ਰਹੇ ਨੇ ਤੇ ਅੱਜ ਜਹਾਂਗੀਰ ਸਤਿਗੁਰਾਂ ਦੇ ਚਰਨਾਂ ਤੇ ਪ੍ਰਣਾਮ ਕਰ ਰਿਹਾ ਹੈ। ਸਤਿਗੁਰੂ ਪਾਤਸ਼ਾਹ, ਮੈਨੂੰ ਖਿਮਾ ਕਰ ਦਿਓ, ਮੈਂ ਸ਼ੰਕਾ ਕਰ ਬੈਠਾ। ਤੇ ਸਿੱਖ ਅੱਜ ਸਤਿਗੁਰਾਂ ਦੀ ਖੁਸ਼ੀਆਂ ਲੈ ਕੇ ਨਿਹਾਲ ਹੋ ਜਾਂਦਾ ਹੈ। ਸਤਿਗੁਰੂ ਮਹਾਰਾਜ ਬਖਸ਼ਿਸ਼ਾਂ ਕਰਨ ਵਾਲੇ ਨੇ ਜੋ ਪ੍ਰੇਮਾ ਭਗਤੀ ਤੇ ਪਸੀਜ ਜਾਂਦੇ ਨੇ।
ਸਤਿਗੁਰੂ ਪਾਤਸ਼ਾਹ ਕਿਰਪਾ ਕਰਨ, ਆਪਣੇ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ ਭਾਈ। ਸਭਨਾਂ ਦੀਆਂ ਮਨੋਕਾਮਨਾਵਾਂ ਭਾਵਨਾਵਾਂ ਸੰਪੂਰਨ ਕਰਨ। ਆਪ ਜੀ ਦਾ ਚੱਲਿਆ ਹੋਇਆ ਕਦਮ ਕਦਮ ਲੇਖੇ ਵਿੱਚ ਲਾਉਣ ਭਾਈ। ਹਰ ਰੋਜ਼ ਸੰਗਤ ਕਰਿਆ ਕਰੋ, ਸਤਿਗੁਰਾਂ ਦੀਆਂ ਖੁਸ਼ੀਆਂ ਪ੍ਰਾਪਤ ਕਰਿਆ ਕਰੋ ਭਾਈ।